ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਜ਼ਿਲ੍ਹੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੰਜਾਬ ਪੁਲਿਸ ਨਾਲ ਮੁੱਠਭੇੜ ਉਪਰੰਤ ਤਰਨਤਾਰਨ ਵਿਖੇ ਦਿਨ ਦਿਹਾੜੇ ਹੋਏ ਕਤਲ ਕੇਸ ਦਾ ਮੁੱਖ ਦੋਸ਼ੀ ਗ੍ਰਿਫਤਾਰ, ਉਸ ਦੇ ਕੋਲੋਂ ਕੀਤਾ ਗਿਆ ਪਿਸਤੌਲ ਬਰਾਮਦ। ਜਗਦੀਪ ਮੋਲਾ ਕਤਲ ਕੇਸ ਦਾ ਮੁੱਖ ਸ਼ੂਟਰ ਹੈ ਰਾਹੁਲ ਸਿੰਘ। ਏਜੀਟੀਐਫ ਅਤੇ ਤਰਨਤਾਰਨ ਪੁਲਿਸ ਨੇ ਸਾਂਝੀ ਕਾਰਵਾਈ 'ਚ ਕੀਤਾ ਗ੍ਰਿਫਤਾਰ। ਡੀਜੀਪੀ ਗੌਰਵ ਯਾਦਵ। ਮੁਲਜ਼ਮ ਨੇ ਪੁਲਿਸ ਦੀ ਟੀਮ ਅਤੇ ਖੁੱਲ੍ਹੇਆਮ ਗੋਲੀਆਂ ਚਲਾ ਦਿੱਤੀਆਂ। ਗ੍ਰਿਫਤਾਰੀ ਤੋਂ ਪਹਿਲਾਂ ਜਵਾਬੀ ਕਾਰਵਾਈ 'ਚ ਹੋਇਆ ਜ਼ਖਮੀ। ਏਡੀਜੀਪੀ ਏਜੀਟੀਐਫ ਪ੍ਰਮੋਦ ਬਾਨ। ਮੁਲਜ਼ਮ ਦੇ ਸਾਥੀਆਂ ਦੀ ਗ੍ਰਿਫਤਾਰੀ ਦੇ ਲਈ ਹੋਰ ਜਾਂਚ ਜਾਰੀ, ਐਸਐਸਪੀ ਤਰਨਤਾਰਨ ਅਭਿਮਨਿਊ ਰਾਣਾ ਦਾ ਕਹਿਣਾ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਆਪਣਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ ਤੇ ਗੈਂਗਸਟਰ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਹੀ ਅੱਜ ਏਜੀਟੀਐਫ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਤੇ ਕਿ ਜਿਹੜਾ 48/25 ਇੱਕ ਮੁਕੱਦਮਾ ਦਰਜ ਹੋਇਆ ਸੀਗਾ, ਜਿਹਦੇ ਵਿੱਚ ਜਗਦੀਪ ਮੋਲੂ, ਉਹਦਾ ਮਰਡਰ ਹੋਇਆ ਸੀਗਾ 5 ਮਾਰਚ ਨੂੰ ਦਰਬਾਰ ਸਾਹਿਬ ਲਾਗੇ। ਤੇ ਉਹਦੇ ਵਿੱਚ ਜਿਹੜੇ ਦੋ ਬੰਦੇ ਆਏ ਸੀਗੇ ਮੋਟਰਸਾਈਕਲ ਤੇ, ਉਹਨਾਂ ਵਿੱਚੋਂ ਇੱਕ ਦੋਸ਼ੀ ਦੀ ਪਹਿਚਾਣ ਹੋਈ ਸੀਗੀ। ਮੁਖਬਰ ਖਾਸ ਨੇ ਇਹਨਾਂ ਨੂੰ ਇਤਲਾਹ ਦਿੱਤੀ ਕਿ ਬਈ ਰਾਹੁਲ ਕਰਕੇ ਜਿਹੜਾ ਸ਼ੂਟਰ ਸੀਗਾ ਮੇਨ, ਉਹਦੀ ਇਨਫੋਰਮੇਸ਼ਨ ਇਹਨਾਂ ਨੂੰ ਮਿਲੀ ਸੀਗੀ ਤੇ ਇਹਨਾਂ ਨੇ ਆਪਣੀ ਸਿਟੀ ਤਰਨਤਾਰਨ ਐਸਐਚਓ ਰਣਜੀਤ, ਇਹਨਾਂ ਦੀ ਟੀਮ ਨੂੰ ਨਾਲ ਲੈ ਕੇ ਉਹਦਾ ਪਿੱਛਾ, ਖਬਰ ਮਿਲਣ ਤੇ ਉਹਦਾ ਪਿੱਛਾ ਕੀਤਾ ਤੇ ਜਦੋਂ ਪਿੱਛਾ ਕਰ ਰਹੇ ਸੀਗੇ ਤੇ ਜਿਹੜੀ ਦੋਸ਼ੀ ਦੀ ਗੱਡੀ ਦਾ ਜਿਹੜਾ ਟਾਇਰ ਪਾਟਣ ਕਰਕੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਨੂੰ ਵੇਖ ਕੇ ਉਹਨੇ ਪੁਲਿਸ ਵੱਲ ਫਾਇਰ ਵੀ ਕੀਤਾ। ਜਵਾਬੀ ਕਾਰਵਾਈ ਦੇ ਵਿੱਚ ਉਹਨੂੰ ਕਾਬੂ ਕਰਨ ਲਈ, ਉਹਨੂੰ ਡਿਸਾਰਮ ਕਰਨ ਲਈ ਇੱਕ ਗੋਲੀ ਜਿਹੜੀ ਉਹਦੇ ਲੱਤ ਤੇ ਲੱਗੀ ਹੈ ਤੇ ਉਹਨੂੰ ਹਸਪਤਾਲ ਭੇਜਿਆ ਗਿਆ।
ਸਰ, ਇਹ ਨਸ਼ਾ ਤਸਕਰ ਵੀ ਕਰ ਬਦਮਾਸ਼ ਵੀ?
ਹਾਂਜੀ, ਇਹੀ ਪਤਾ ਲੱਗਿਆ ਕਿ ਬਈ ਇਹ ਜਿਹੜਾ ਕਿ ਨਸ਼ੇ ਦੀ ਸਮਗਲਿੰਗ ਵੀ ਕਰਦਾ ਸੀਗਾ ਤੇ ਇਹਦੇ ਖਿਲਾਫ ਇੱਕ 2023 ਦਾ ਆਰਮਸ ਐਕਟ ਦਾ ਮੁਕੱਦਮਾ ਵੀ ਦਰਜ ਹੈ ਤੇ ਇਹ ਨਸ਼ੇ ਦੇ ਕਾਰੋਬਾਰ ਦੇ ਵਿੱਚ ਵੀ ਲਿਪਤ ਸੀਗਾ।
ਸਰ,
ਸਰ, ਕੀ ਬਰਾਮਦ ਹੋਇਆ ਜੀ?
ਇੱਕ 30 ਬੋਰ ਦਾ ਪਿਸਟਲ ਇਹਦੇ ਕੋਲ ਬਰਾਮਦ ਹੋਇਆ।
ਵੈਪਨ ਵਗੈਰਾ?
ਸਰ, ਇਹ ਕਿਹਦੇ ਵਾਸਤੇ ਕੰਮ ਕਰਦਾ ਸੀ ਜਿਹੜਾ ਗੈਂਗਸਟਰ?
ਦੇਖੋ, ਹੁਣ ਥੋੜੀ ਦੇਰ ਪਹਿਲਾਂ ਹੀ ਇਹ ਹੋਇਆ ਹੈ, ਹੁਣ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਜਦੋਂ ਇਹਨੂੰ ਡਿਸਚਾਰਜ ਕਰਾਵਾਂਗੇ, ਉਸ ਤੋਂ ਬਾਅਦ ਇਹਦੀ ਪੁੱਛਗਿੱਛ ਕਰਦੇ ਹਾਂ ਤੇ ਡਿਟੇਲ ਦੇ ਵਿੱਚ ਫਿਰ ਤੁਹਾਨੂੰ ਉਸ ਤੋਂ ਬਾਅਦ ਦੱਸਾਂਗੇ।
ਠੀਕ।
ਕਰ ਲਈਏ 1 2।